ਗੁੱਜਾ ਪੀਰ ਇਲਾਕੇ ਦਾ S R ਨਾਮ ਦਾ ਨੌਜਵਾਨ ਲੋਕਾਂ ਨਾਲ ਕਰ ਰਿਹਾ ਧੋਖਾ, ਹੈਰੋਇਨ ਦੀ ਤਸਕਰੀ 'ਚ ਖੜਾ ਕੀਤਾ ਨੈਟਵਰਕ, ਹਾਲ ਹੀ 'ਚ ਖਰੀਦੀ ਨਵੀਂ ਲਗਜ਼ਰੀ ਕਾਰ। ਗੁੱਜਾ ਪੀਰ ਇਲਾਕੇ ਦਾ ਰਹਿਣ ਵਾਲਾ S R ਨਾਮ ਦਾ ਇੱਕ ਨੌਜਵਾਨ ਲੋਕਾਂ ਨਾਲ ਲੱਖਾਂ ਰੁਪਏ ਦੀ ਠੱਗੀ ਮਾਰ ਕੇ ਧੋਖਾਧੜੀ ਕਰ ਰਿਹਾ ਹੈ। ਹਾਲ ਹੀ ਦੇ ਵਿੱਚ S R ਨਾਮ ਦੇ ਇਸ ਨੌਜਵਾਨ ਨੇ ਇੱਕ ਪੰਜਾਬੀ ਗਾਇਕ ਦੇ ਨਾਲ ਵੀ ਧੋਖਾ ਕੀਤਾ ਹੈ। ਗਾਇਕ ਜਲੰਧਰ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਉਣ ਦੀ ਵੀ ਤਿਆਰੀ ਕਰ ਰਿਹਾ ਹੈ। ਜੇਕਰ ਸੂਤਰਾਂ ਦੀ ਮੰਨੀਏ ਤਾਂ S R ਨਾਮ ਦਾ ਨੌਜਵਾਨ ਪਹਿਲਾਂ ਆਪਣੇ ਸ਼ਿਕਾਰ ਕੋਲ ਜਾਂਦਾ ਹੈ ਅਤੇ ਉਸ ਦਾ ਵਿਸ਼ਵਾਸ ਜਿੱਤਦਾ ਹੈ ਅਤੇ ਜਿਵੇਂ ਹੀ ਉਸ ਦਾ ਸ਼ਿਕਾਰ ਉਸ ਤੇ ਪੂਰਾ ਭਰੋਸਾ ਕਰਨਾ ਸ਼ੁਰੂ ਕਰ ਦਿੰਦਾ ਹੈ ਤਾਂ ਉਸ ਨੂੰ ਆਪਣੇ ਝਾਂਸੇ ਦੇ ਵਿੱਚ ਲੈ ਕੇ ਉਸ ਤੋਂ ਲੱਖਾਂ ਰੁਪਏ ਠੱਗ ਲੈਂਦਾ ਹੈ। ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਹਾਲ ਹੀ ਦੇ ਵਿੱਚ S R ਨੇ ਇੱਕ ਲਗਜ਼ਰੀ ਕਾਰ ਖਰੀਦੀ ਹੈ ਅਤੇ ਉਹ ਕਈ ਵਾਰ ਇਸ ਗੱਡੀ ਤੇ ਪੁਲਿਸ ਦੁਆਰਾ ਵਰਤੀ ਜਾਂਦੀ ਬੀਕਨ ਲਾਈਟਾਂ ਦੀ ਵੀ ਵਰਤੋਂ ਕਰਦਾ ਹੈ। ਜੇਕਰ ਸੂਤਰਾਂ ਦੀ ਮੰਨੀਏ ਤਾਂ S R ਨੇ ਕਈ ਵਰਦੀਧਾਰੀ ਕਰਮਚਾਰੀਆਂ ਦਾ ਵੀ ਇਸਤੇਮਾਲ ਕੀਤਾ ਹੈ। ਜਿਵੇਂ ਹੀ ਉਸ ਦਾ ਕੰਮ ਖਾਕੀ ਵਰਦੀ ਵਾਲੇ ਕਰ ਦਿੰਦੇ ਨੇ ਤਾਂ ਉਹਨਾਂ ਨੂੰ ਵੀ ਧੋਖਾ ਦੇਣ ਦੇ ਵਿੱਚ S R minute ਲਾਉਂਦਾ ਹੈ। ਸੂਤਰ ਦੱਸਦੇ ਹਨ ਕਿ ਪੁਲਿਸ ਨਾਲ ਚੰਗੇ ਸੰਬੰਧ ਹੋਣ ਦੇ ਚੱਲਦੇ S R ਨਾਮ ਦਾ ਇਹ ਨੌਜਵਾਨ ਹੈਰੋਇਨ ਦੀ ਤਸਕਰੀ ਵੀ ਕਰਦਾ ਹੈ। S R ਨੇ ਹੈਰੋਇਨ ਤਸਕਰੀ ਲਈ ਸ਼ਹਿਰ ਦੇ ਵਿੱਚ ਆਪਣਾ ਨੈਟਵਰਕ ਵੀ ਬਣਾਇਆ ਹੋਇਆ ਹੈ। S R ਵੱਲੋਂ ਠੱਗੇ ਗਏ ਲੋਕਾਂ ਨੂੰ ਲੈ ਕੇ DainikSavera ਜਲਦ ਹੀ ਵੱਡੇ ਖੁਲਾਸੇ ਕਰੇਗਾ। ਗੁੱਜਾ ਪੀਰ ਇਲਾਕੇ ਦਾ S R ਨਾਮ ਦਾ ਨੌਜਵਾਨ ਲੋਕਾਂ ਨਾਲ ਕਰ ਰਿਹਾ ਧੋਖਾ, ਹੈਰੋਇਨ ਦੀ ਤਸਕਰੀ 'ਚ ਖੜਾ ਕੀਤਾ ਨੈਟਵਰਕ, ਹਾਲ ਹੀ 'ਚ ਖਰੀਦੀ ਨਵੀਂ ਲਗਜ਼ਰੀ ਕਾਰ। ਗੁੱਜਾ ਪੀਰ ਇਲਾਕੇ ਦਾ ਰਹਿਣ ਵਾਲਾ S R ਨਾਮ ਦਾ ਇੱਕ ਨੌਜਵਾਨ ਲੋਕਾਂ ਨਾਲ ਲੱਖਾਂ ਰੁਪਏ ਦੀ ਠੱਗੀ ਮਾਰ ਕੇ ਧੋਖਾਧੜੀ ਕਰ ਰਿਹਾ ਹੈ। ਹਾਲ ਹੀ ਦੇ ਵਿੱਚ S R ਨਾਮ ਦੇ ਇਸ ਨੌਜਵਾਨ ਨੇ ਇੱਕ ਪੰਜਾਬੀ ਗਾਇਕ ਦੇ ਨਾਲ ਵੀ ਧੋਖਾ ਕੀਤਾ ਹੈ। ਗਾਇਕ ਜਲੰਧਰ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਉਣ ਦੀ ਵੀ ਤਿਆਰੀ ਕਰ ਰਿਹਾ ਹੈ। ਜੇਕਰ ਸੂਤਰਾਂ ਦੀ ਮੰਨੀਏ ਤਾਂ S R ਨਾਮ ਦਾ ਨੌਜਵਾਨ ਪਹਿਲਾਂ ਆਪਣੇ ਸ਼ਿਕਾਰ ਕੋਲ ਜਾਂਦਾ ਹੈ ਅਤੇ ਉਸ ਦਾ ਵਿਸ਼ਵਾਸ ਜਿੱਤਦਾ ਹੈ ਅਤੇ ਜਿਵੇਂ ਹੀ ਉਸ ਦਾ ਸ਼ਿਕਾਰ ਉਸ ਤੇ ਪੂਰਾ ਭਰੋਸਾ ਕਰਨਾ ਸ਼ੁਰੂ ਕਰ ਦਿੰਦਾ ਹੈ, ਤਾਂ ਉਸ ਨੂੰ ਆਪਣੇ ਝਾਂਸੇ ਦੇ ਵਿੱਚ ਲੈ ਕੇ ਉਸ ਤੋਂ ਲੱਖਾਂ ਰੁਪਏ ਠੱਗ ਲੈਂਦਾ ਹੈ। ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਹਾਲ ਹੀ ਦੇ ਵਿੱਚ ਐਸਆਰ ਨੇ ਇੱਕ ਲਗਜ਼ਰੀ ਕਾਰ ਖਰੀਦੀ ਹੈ ਅਤੇ ਉਹ ਕਈ ਵਾਰ ਇਸ ਗੱਡੀ ਤੇ ਪੁਲਿਸ ਦੁਆਰਾ ਵਰਤੀ ਜਾਂਦੀ ਬੀਕਨ ਲਾਈਟਾਂ ਦੀ ਵੀ ਵਰਤੋਂ ਕਰਦਾ ਹੈ। ਜੇਕਰ ਸੂਤਰਾਂ ਦੀ ਮੰਨੀਏ ਤਾਂ ਐਸਆਰ ਨੇ ਕਈ ਵਰਦੀਧਾਰੀ ਕਰਮਚਾਰੀਆਂ ਦਾ ਵੀ ਇਸਤੇਮਾਲ ਕੀਤਾ ਹੈ। ਜਿਵੇਂ ਹੀ ਉਸ ਦਾ ਕੰਮ ਖਾਕੀ ਵਰਦੀ ਵਾਲੇ ਕਰ ਦਿੰਦੇ ਨੇ, ਤਾਂ ਉਹਨਾਂ ਨੂੰ ਵੀ ਧੋਖਾ ਦੇਣ ਦੇ ਵਿੱਚ ਐਸਆਰ ਮਿੰਟ ਲਾਉਂਦਾ ਹੈ। ਸੂਤਰ ਦੱਸਦੇ ਹਨ ਕਿ ਪੁਲਿਸ ਨਾਲ ਚੰਗੇ ਸੰਬੰਧ ਹੋਣ ਦੇ ਚੱਲਦੇ ਐਸਆਰ ਨਾਮ ਦਾ ਇਹ ਨੌਜਵਾਨ ਹੈਰੋਇਨ ਦੀ ਤਸਕਰੀ ਵੀ ਕਰਦਾ ਹੈ। ਐਸਆਰ ਨੇ ਹੈਰੋਇਨ ਤਸਕਰੀ ਲਈ ਸ਼ਹਿਰ ਦੇ ਵਿੱਚ ਆਪਣਾ ਨੈਟਵਰਕ ਵੀ ਬਣਾਇਆ ਹੋਇਆ ਹੈ। ਐਸਆਰ ਵੱਲੋਂ ਠੱਗੇ ਗਏ ਲੋਕਾਂ ਨੂੰ ਲੈ ਕੇ DainikSavera ਜਲਦ ਹੀ ਵੱਡੇ ਖੁਲਾਸੇ ਕਰੇਗਾ।